ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਦਰਬਾਰ ਸਜਾਇਆ। ਭੀਮ ਚੰਦ ਦਾ ਪੁੱਤਰ ਅਜਮੇਰ ਚੰਦ ਅਗਵਾਈ ਕਰ ਰਿਹਾ ਸੀ ਇੱਥੇ ਰਾਜਿਆਂ ਦੀ। ਇਹਨਾਂ ਨੇ ਕੀ ਕੀਤਾ? ਗੇਟ ਉੱਤੇ ਇੱਕ ਬੰਦਾ ਖੜਾ ਕੀਤਾ ਹੋਇਆ। ਜਦੋਂ ਕਿ ਇਹਨਾਂ ਦੇ ਦਰਬਾਰ ਵੱਲ ਆਉਂਦਾ ਹੈ ਨਾ, ਉਹ ਜਿਹੜਾ ਬੰਦਾ ਗੇਟ ਉੱਤੇ ਖੜਾ ਹੈ, ਆਏ ਹੋਏ ਨੂੰ ਜਿਹਨੇ ਦਰਬਾਰ ਵਿੱਚ ਆਉਣਾ ਹੈ, ਉਹਨੂੰ ਦਰਵਾਜ਼ੇ ਤੇ ਰੋਕ ਕੇ ਉਹ ਬੰਦਾ ਪੁੱਛਦਾ ਵੀ ਤੇਰੀ ਜਾਤ ਕੀ ਹੋਏ, ਕੀ ਤੂੰ ਬ੍ਰਾਹਮਣ ਹੈ? ਉਹ ਕਹਿੰਦਾ ਜੀ ਮੈਂ ਬ੍ਰਾਹਮਣ ਨਹੀਂ। ਉਹ ਬੰਦਾ ਦਰਬਾਰ ਵਿੱਚ ਆਉਣਾ ਚਾਹੁੰਦਾ ਇਹਨਾਂ ਦੇ ਬਾਈ ਧਾਰ ਦੇ ਪਹਾੜੀ ਰਾਜਿਆਂ ਦੇ ਦਰਬਾਰ ਵਿੱਚ ਆਉਣਾ ਚਾਹੁੰਦਾ ਹੈ ਉਹ ਬੰਦਾ, ਪਰ ਉਹਨੂੰ ਦਰਵਾਜ਼ੇ ਤੇ ਰੋਕਿਆ ਜਾਂਦਾ ਤੇ ਪੁੱਛਿਆ ਜਾਂਦਾ ਵੀ ਤੂੰ ਬ੍ਰਾਹਮਣ ਹੈ? ਉਹ ਕਹਿੰਦਾ ਜੀ ਮੈਂ ਬ੍ਰਾਹਮਣ ਨਹੀਂ। ਫਿਰ ਇੱਕ ਸਵਾਲ ਹੁੰਦਾ ਵੀ ਤੂੰ ਕਸ਼ੱਤਰੀ ਹੋਵੇਂਗਾ? ਉਹ ਕਹਿੰਦਾ ਨਾ ਮੈਂ ਬ੍ਰਾਹਮਣ ਹਾਂ, ਨਾ ਮੈਂ ਕਸ਼ੱਤਰੀ ਹਾਂ ਤੇ ਨਾ ਮੈਂ ਵੈਸ਼ੀ ਹਾਂ। ਤੇ ਉਹ ਬੰਦਾ ਕਹਿੰਦਾ ਵੀ ਇਹਦਾ ਮਤਲਬ ਵੀ ਤੂੰ ਸ਼ੂਦਰ ਹੈ? ਕਹਿੰਦਾ ਹਾਂ, ਸਮਾਜ ਮੈਨੂੰ ਸ਼ੂਦਰ ਹੀ ਕਹਿੰਦਾ ਹੈ, ਪਰ ਮੈਂ ਵੇਖਾਂ ਤੇ ਸਹੀ ਇਸ ਦਰਬਾਰ ਦੇ ਵਿੱਚ ਧਰਮ ਦੇ ਆਗੂ ਬ੍ਰਾਹਮਣ ਲੋਕ ਬੈਠੇ ਨੇ। ਕਹਿੰਦੇ ਜਦੋਂ ਇੰਨੀ ਗੱਲ ਉਹਨੇ ਕਹੀ ਤੇ ਉਹ ਜਿਹੜਾ ਬੰਦਾ ਗੇਟ ਉੱਤੇ ਖੜਾ ਕਹਿੰਦਾ ਤੈਨੂੰ ਤੇ ਅਧਿਕਾਰ ਹੀ ਨਹੀਂ ਦਿੱਤਾ ਬ੍ਰਾਹਮਣ ਨੇ ਵੀ ਤੂੰ ਉਹਦੇ ਕੋਲ ਚਲਿਆ ਜਾਏ, ਬ੍ਰਾਹਮਣ ਤੇ ਤੇਰੇ ਪਰਛਾਵੇਂ ਤੋਂ ਡਰਦਾ ਹੈ ਬਈ ਕਿਤੇ ਸ਼ੂਦਰ ਦਾ ਪਰਛਾਵਾਂ ਮੇਰੇ ਉੱਤੇ ਨਾ ਪੈ ਜਾਏ, ਦੌੜ ਜਾ, ਕਿਤੇ ਤੇਰਾ ਪਰਛਾਵਾਂ ਕਿਸੇ ਸ਼ਸਤਰਧਾਰੀ ਕਸ਼ੱਤਰੀ ਤੇ ਪੈ ਗਿਆ, ਉਹਦੀ ਸ਼ਸਤਰ ਵਿੱਦਿਆ ਜਾਂਦੀ ਰਹਿੰਦੀ ਹੈ। ਜਿਹੜਾ ਬੰਦਾ ਇਹਨਾਂ ਦੇ ਦਰਬਾਰ ਵਿੱਚ ਆਉਣਾ ਚਾਹੁੰਦਾ ਹੈ ਉਹਨੂੰ ਬਾਹਰ ਹੀ ਮੋੜ ਦਿੱਤਾ ਜਾਂਦਾ, ਧੱਕੇ ਪੈਂਦੇ ਨੇ। ਜਿਹਨੂੰ ਉੱਥੋਂ ਧੱਕੇ ਪੈਂਦੇ ਹੈ ਉਹ ਦਸ਼ਮੇਸ਼ ਪਿਤਾ ਦੇ ਦਰਬਾਰ ਵੱਲ ਆਉਂਦਾ ਹੈ, ਨੇੜੇ ਆਉਂਦਾ ਤੇ ਆਵਾਜ਼ ਆਉਂਦੀ ਹੈ, ਏਕ ਪਿਤਾ ਏਕਸ ਕੇ ਹਮ ਬਾਰ। ਉਹਦੇ ਕੰਨਾਂ ਵਿੱਚ ਆਵਾਜ਼ ਪੈਂਦੀ ਏ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉਹਦੇ ਕੰਨਾਂ ਵਿੱਚ ਆਵਾਜ਼ ਆਉਂਦੀ ਏ, ਨਾ ਕੋ ਵੈਰੀ ਨਾ ਹੀ ਬੇਗਾਨਾ ਸਗਲ ਸੰਗ ਹਮਕੋ ਬੰਧਾਏ। ਉਹਦੇ ਕੰਨਾਂ ਵਿੱਚ ਇਹ ਆਵਾਜ਼ ਸੁਣਾਈ ਦਿੰਦੀ ਹੈ ਕਿ ਦਸ਼ਮੇਸ਼ ਪਿਤਾ ਬੋਲਦੇ ਨੇ ਤੇ ਕਹਿੰਦੇ ਨੇ ਮਾਨਸ ਕੀ ਜਾਤ ਸਭ ਇੱਕ ਪਹਿਚਾਨ, ਕੋਈ ਰੋਕ ਟੋਕ ਨਹੀਂ ਹੈ। ਜਿਹੜਾ ਵੀ ਆਵੇ, ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਜੈਨੀ, ਬੋਧੀ, ਪਾਰਸੀ, ਊਚ ਨੀਚ, ਜੋਗੀ, ਜੰਗਮ, ਪੰਡਤ, ਰੇਵੜਾ, ਰਾਜਾ, ਕੰਗਾਲ, ਸਿੱਖ ਆਵੇ, ਭਾਵੇਂ ਕੋਈ ਸਿੱਖ ਦਾ ਵੈਰੀ ਬਣ ਕੇ ਆ ਜਾਏ, ਇੱਕ ਵਾਰੀ ਤੇ ਉਹਦੀ ਵੀ ਅਕਲ ਚਕਰਾ ਜਾਂਦੀ ਹੈ ਕਿ ਇਹ ਖੁਦਾ ਦਾ ਘਰ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਲਗੀਧਰ ਪਾਤਸ਼ਾਹ ਦੇ ਦਰਬਾਰ ਦੀ ਇਹ ਮਹਿਮਾ ਹੈ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਗਿਣਤੀ ਵੱਧ ਰਹੀ ਹੈ। ਜਦੋਂ ਇਹ ਵੇਖਿਆ ਸੰਗਤ ਵਿੱਚ ਆਇਆ ਭਾਵ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਵਰਤ ਰਹੀ ਹੈ, ਤਖਤ ਤੇ ਨੇ ਸੁਭਾਏ ਮਾਨ। ਤੇ ਜਿਹੜਾ ਜੋਗੀ ਹੰਕਾਰ ਦੇ ਵਿੱਚ ਸੀ ਨਾ, ਰਿੱਧੀਆਂ ਸਿੱਧੀਆਂ ਕਰਾਮਾਤਾਂ ਕਰਕੇ ਵੀ ਮੈਂ ਜੋਗ ਪੜ੍ਹਿਆ, ਸਿੱਖਿਆ ਹੈ, ਕਮਾਇਆ ਹੈ, ਸਾਧਨਾ ਕੀਤੀ ਹੈ, ਮੇਰੇ ਅੱਗੇ ਗੁਰੂ ਕੀ ਹੈ, ਚੇਲਿਆਂ ਨੂੰ ਸਿਖਾਉਂਦਾ ਪੜ੍ਹਾਉਂਦਾ ਆਇਆ ਜਦੋਂ ਗੁਰੂ ਕਲਗੀਧਰ ਦੇ ਦਰਸ਼ਨ ਕੀਤੇ, ਦਰਸ਼ਨ ਦੇਖਤ ਦਰਸ਼ਨ ਦੇਖਤ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਨੇ ਨਾ ਅਕਲ ਚਕਰਾ ਗਈ ਉਹਦੀ।
ਮਤ ਹੈ।
ਉਹਨੇ ਵੇਖਿਆ, ਭਾਈ ਨੰਦ ਲਾਲ ਨੇ ਬਿਆਨ ਕੀਤਾ ਹੈ ਨਾ, ਕਲਗੀਧਰ ਪਾਤਸ਼ਾਹ ਦੀ ਸਿਫਤ ਐਸੀ ਹੈ, ਕਹਿੰਦੇ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਨਾਸਰੋ ਕਹਿੰਦੇ ਨੇ ਮਦਦਗਾਰ। ਮੈਂ ਨਾਲ ਨਾਲ ਵਿਆਖਿਆ ਕਰਦੇ ਹਾਂ, ਕਈ ਵਾਰੀ ਅਸੀਂ ਪੜ੍ਹ ਦਿੰਦੇ ਹਾਂ, ਵਿਆਖਿਆ ਨਹੀਂ ਕਰਦੇ। ਭਾਈ ਸਾਹਿਬ ਦੀ ਰਚਨਾ ਬੜੀ ਮਹਾਨ ਹੈ ਤੇ ਬੜੀ ਲੰਮੀ ਵਿਸ਼ਾਲ ਹੈ। ਇੱਕੋ ਹੀ ਹੈ ਬਵੰਜਾ ਕਵੀਆਂ ਵਿੱਚੋਂ ਕਵੀ ਕਲਗੀਧਰ ਪਾਤਸ਼ਾਹ ਦਾ ਇੱਕੋ ਹੀ ਕਵੀ ਹੈ ਜਿਹਦੀ ਰਚਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੀਰਤਨ ਦੇ ਰੂਪ ਵਿੱਚ ਗਾਈ ਜਾਂਦੀ ਹੈ, ਨਹੀਂ ਤੇ ਹੋਰ ਕੋਈ ਨਹੀਂ। ਮੈਨੂੰ ਖਿਮਾ ਕਰ ਦੇਣਾ। ਭਾਈ ਨੰਦ ਲਾਲ ਜੀ ਕਹਿੰਦੇ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਨਾਸਰੋ ਕਹਿੰਦੇ ਨੇ ਮਦਦਗਾਰ ਨੂੰ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਜ਼ਲੂਮਾਂ ਦਾ ਮਦਦਗਾਰ ਹੈ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ।
ਸੰਦਾ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਇਸ ਦੀ ਕਹਿੰਦੇ ਨੇ ਖੁਦਾਈ ਰਹਿਮਤ ਨੂੰ, ਕਹਿੰਦੇ ਖੁਦਾਈ ਰਹਿਮਤ ਨੂੰ ਮਨਜ਼ੂਰ ਹੋਇਆ ਗੁਰੂ ਗੋਬਿੰਦ ਸਿੰਘ ਹੈ। ਅੱਗੇ ਜਾ ਕੇ ਭਾਈ ਨੰਦ ਲਾਲ ਕਹਿੰਦੇ ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਹੱਕ ਕਹਿੰਦੇ ਨੇ ਖੁਦਾ ਨੂੰ ਤੇ ਆਈਨਾ ਕਹਿੰਦੇ ਨੇ ਸ਼ੀਸ਼ੇ ਨੂੰ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦਾ ਤੇ ਖੁਦਾ ਦੇ ਵੇਖਣ ਵਾਲੇ ਸ਼ੀਸ਼ੇ ਨੇ। ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ, ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ। ਬੇਕੀਨਾ ਕਹਿੰਦੇ ਨੇ ਨਿਰਵੈਰ, ਗੁਰੂ ਨਿਰਭਉ ਤੇ ਨਿਰਵੈਰ ਹੈ। ਇੱਕ ਵਾਰੀ ਸਾਰੀ ਸੰਗਤ ਆਖੋ ਸਤਨਾਮ।
ਵਾਹਿਗੁਰੂ।
ਨਿਰਭਉ ਵੀ ਤੇ ਨਿਰਵੈਰ। ਭਾਈ ਨੰਦ ਲਾਲ ਜੀ ਤੇ ਉਹ ਅੱਗੇ ਅੱਗੇ ਐਸਾ ਲਿਖਦੇ ਗਏ ਕਿ ਮੈਂ ਕਹਿੰਦਾ ਵਿਆਖਿਆ ਕਰਨੀ ਹੋਵੇ ਤੇ ਫਿਰ ਤੇ ਬਹੁਤ ਸਮਾਂ ਚਾਹੀਦਾ, ਉਹਨਾਂ ਦੀ ਉਦਾਂ ਹੀ ਰਚਨਾ ਕਹਿਣੀ ਹੋਵੇ ਤੇ ਫਿਰ ਵੀ ਆਪਾਂ ਨੂੰ ਖੁੱਲ੍ਹਾ ਸਮਾਂ ਚਾਹੀਦਾ। ਕਾਬਰੇ ਹਰਕਾਰ ਗੁਰੂ ਗੋਬਿੰਦ ਸਿੰਘ, ਬੇਪਸਾਰਾ ਯਾਰ ਗੁਰੂ ਗੋਬਿੰਦ ਸਿੰਘ, ਹੱਕ ਰੰਗ ਹਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਵਾਸਲੋ ਮਸ਼ਹੂਰ ਗੁਰੂ ਗੋਬਿੰਦ ਸਿੰਘ, ਮੁਕਬਲੋ ਮਕਬੂਲ ਗੁਰੂ ਗੋਬਿੰਦ ਸਿੰਘ, ਸਾਹਿਬੇ ਅਕਲੀਲ ਗੁਰੂ ਗੋਬਿੰਦ ਸਿੰਘ, ਜਿਵੇਂ ਹੱਕ ਤਜ਼ਲੀਲ ਗੁਰੂ ਗੋਬਿੰਦ ਸਿੰਘ। ਲਿਖਦੇ ਹੀ ਜਾਂਦੇ ਨੇ, ਲਿਖਦੇ ਹੀ ਜਾਂਦੇ ਹੈ। ਔਰ ਜੋਗੀ ਨੂੰ ਝਲਕ ਪੈ ਗਈ ਏ, ਜਿਸ ਗੁਰੂ ਦੇ ਚਰਨਾਂ ਤੇ ਲੋਕ ਮੱਥੇ ਟੇਕਦੇ ਐ, ਵਾਕਈ ਇੱਥੇ ਰਾਜੇ ਮਹਾਰਾਜਿਆਂ ਦੇ ਵੀ ਸੀਸ ਝੁਕਦੇ ਐ, ਤੇ ਮੇਰੇ ਅੰਦਰ ਉਹ ਜਿਹੜਾ ਹੰਕਾਰ ਸੀ ਉਹ ਖਤਮ ਹੋ ਗਿਆ। ਇੱਕ ਕਦਮ ਉਹਨੇ ਅੰਦਰ ਰੱਖਿਆ, ਇੱਕ ਕਦਮ ਬਾਹਰ ਏ। ਹੰਕਾਰ ਤੇ ਨਿਰੰਕਾਰ ਦੀ ਲੜਾਈ ਹੋਈ, ਜੰਗ ਹੋਈ ਏ, ਨਿਰੰਕਾਰ ਦੀ ਜਿੱਤ ਹੋਈ ਤੇ ਹੰਕਾਰ ਹਾਰ ਗਿਆ। ਮਦਨ ਨਾਥ ਜੋਗੀ ਪਿੱਛੇ ਨਹੀਂ ਮੁੜਿਆ, ਅੱਗੇ ਆਇਆ, ਗੁਰੂ ਦੇ ਚਰਨਾਂ ਤੇ ਮੱਥਾ ਟੇਕਿਆ, ਮੱਥਾ ਚੁੱਕਿਆ ਹੀ ਨਹੀਂ। ਮਦਨ ਨਾਥ ਜੋਗੀ ਆਪਣਾ ਸਿਰ ਝੁਕਾਉਂਦਾ ਹੈ, ਮੱਥਾ ਰੱਖਦਾ ਗੁਰੂ ਦੇ ਚਰਨਾਂ ਤੇ, ਤੇ ਮੱਥਾ ਚੁੱਕਦਾ ਨਹੀਂ। ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਭੱਥੇ ਚੋਂ ਤੀਰ ਕੱਢਿਆ, ਕੰਡ ਨਾਲ ਲਾ ਕੇ ਆਖਿਆ, ਕੰਡ ਨਾਲ ਲਾ ਕੇ ਆਖਿਆ, ਉਹ ਜੋਗੀ, ਤੇਰੇ ਬਚਨ ਕਿੱਥੇ ਗਏ ਜਿਹੜੇ ਆਪਣੇ ਚੇਲਿਆਂ ਨਾਲ ਕੀਤੇ ਸੀ? ਆਗੂ ਇਹਨਾਂ ਦਾ, ਮੁਰਸ਼ਿਦ ਹੈ ਤੂੰ, ਇਹਨਾਂ ਦਾ ਗੁਰੂ ਹੈ, ਤੇ ਜਿਹੜਾ ਗੁਰੂ ਹੋਵੇ ਉਹ ਸੂਰਮਾ ਹੁੰਦਾ ਹੈ, ਸੂਰਬੀਰ ਹੁੰਦਾ, ਤੇ ਉਹ ਬਚਨ ਦਾ ਬਲੀ ਹੋਣਾ ਚਾਹੀਦਾ। ਆਪਣੇ ਬਚਨਾਂ ਨੂੰ ਚੇਤੇ ਕਰ, ਤੂੰ ਆਪਣੇ ਚੇਲਿਆਂ ਨੂੰ ਕੀ ਸਿਖਾਉਂਦਾ ਪੜ੍ਹਾਉਂਦਾ ਆਇਆ ਕਿ ਗੁਰੂ ਗੋਬਿੰਦ ਸਿੰਘ ਦੀ ਮੀਰੀ ਪੀਰੀ ਖਿੱਚ ਲੈਣੀ ਹੈ? ਕਹਿੰਦੇ ਸਤਿਗੁਰੂ ਨੇ ਕਿਹਾ, ਉਹ ਸੱਜਣਾ, ਉਲਟੀ ਗੰਗਾ ਵਹਿ ਗਈ ਹੈ, ਇਹਨਾਂ ਨੂੰ ਕੁਝ ਕਹਿੰਦਾ ਆਇਆ ਤੇ ਇੱਥੇ ਕੁਝ ਕਰ ਰਿਹਾ। ਹੋਸ਼ ਕਰ, ਤੇਰਾ ਸਿਰ ਸਾਡੇ ਚਰਨਾਂ ਤੇ ਹੈ। ਓਏ ਤੂੰ ਸਿਰ ਦੇਣ ਨਹੀਂ ਸੀ ਆਇਆ, ਤੂੰ ਤੇ ਸਾਨੂੰ ਝੁਕਾਉਣ ਆਇਆ ਸੀ, ਆਪ ਝੁਕਣ ਨਹੀਂ ਸੀ ਆਇਆ। ਕਹਿੰਦਾ ਕੀ ਕਰਾਂ? ਸਤਿਗੁਰੂ ਪਾਤਸ਼ਾਹ ਕਹਿੰਦੇ ਮੱਥਾ ਚੁੱਕ ਜਰਾ ਤਾਂ ਵੇਖ। ਕਹਿੰਦਾ ਜੀ ਹਿੰਮਤ ਨਹੀਂ ਪੈਂਦੀ, ਜਿੱਦਾਂ ਇਹ ਇੰਜ ਲੱਗਦਾ ਵੀ ਕਰੋੜਾਂ ਸੂਰਜਾਂ ਦਾ ਤਪ ਤੇਜ਼ ਹੋਵੇ ਜਿਹੜਾ ਤੇਰੇ ਚਿਹਰੇ ਤੇ ਐਸਾ ਪ੍ਰਕਾਸ਼ ਹੈ, ਮੇਰੀ ਅੱਖਾਂ ਚੁੰਧਿਆ ਗਈ ਹੈ, ਮੇਰਾ ਹੰਕਾਰ ਖਤਮ ਹੋ ਗਿਆ, ਦੁਨੀਆ ਦੀ ਹਰ ਦੌਲਤ ਮੈਨੂੰ ਤੇਰੇ ਚਰਨਾਂ ਤੋਂ ਦਿਸਦੀ ਪਈ ਹੈ। ਆਖੋ ਸਤਨਾਮ ਸ਼੍ਰੀ। ਹੁਣ ਤੇ ਸਾਰੇ ਪਾਸੇ ਖੁਦਾ ਦਾ ਨੂਰ, ਖੁਦਾ ਦਾ ਨੂਰ, ਆਪ ਜੀ ਦਾ ਜ਼ਿਕਰ ਹੋ ਰਿਹਾ ਸੀ, ਉਹ ਤੇਰੇ ਚਰਨਾਂ ਤੋਂ ਸਭ ਕੁਝ ਮੈਨੂੰ ਮਿਲ ਰਿਹਾ।
ਤਜੱਲਾ ਤੇਰੀ ਜਾਤ ਕਾ ਸੂ ਬਸੂ ਹੈ, ਮੈਂ ਜਿਧਰ ਦੇਖਤਾ ਹੂੰ ਬਸ ਤੂੰ ਹੀ ਤੂੰ ਹੈ। ਦੀਦਾਰ ਖੁਦਾ ਕਰਨੇ ਤੂਨੇ ਦੇਖਾ ਦੁਨੀਆ ਵਾਲੋ, ਗੋਬਿੰਦ ਸਿੰਘ ਕੋ ਦੇਖੋ ਵਹੀ ਹੂ ਬਹੂ ਹੈ। ਗੋਬਿੰਦ ਸਿੰਘ ਕੋ ਦੇਖੋ ਵਹੀ ਹੂ ਬਹੂ ਹੈ।
ਮਦਨ ਨਾਥ ਜੋਗੀ ਕਹਿੰਦਾ ਜੀ ਸਿੱਖੀ ਦੀ ਦਾਤ ਝੋਲੀ ਚ ਪਾਓ। ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਜੋਗੀ, ਝੁਕੇ ਸਿਰਾਂ ਨੂੰ ਸਜ਼ਾ ਨਹੀਂ, ਅਸੀਸ ਹੀ ਦਿੱਤੀ ਜਾਂਦੀ ਹੈ। ਕਹਿੰਦੇ ਜਦੋਂ ਸਤਿਗੁਰੂ ਪਾਤਸ਼ਾਹ ਨੇ ਮਦਨ ਨਾਥ ਜੋਗੀ ਦੇ ਉੱਤੇ ਬਖਸ਼ਿਸ਼ ਕੀਤੀ ਤੇ ਜਿਹੜੇ ਨਾਲ ਦੇ ਚੇਲੇ ਸੀ, ਆਗਿਆਕਾਰੀ ਚੇਲੇ, ਉਹਨਾਂ ਨੇ ਵੇਖਿਆ ਵੀ ਸਾਨੂੰ ਕੁਝ ਸਿਖਾਉਂਦਾ ਪੜ੍ਹਾਉਂਦਾ ਆਇਆ, ਇੱਥੇ ਕੁਝ ਕੀਤਾ, ਫਿਰ ਵੀ ਉਹ ਕਹਿੰਦੇ ਸਾਡਾ ਗੁਰੂ ਏ, ਜੇ ਇਹਨੇ ਇਹ ਕੀਤੀ ਹੈ ਗੱਲ ਤੇ ਫਿਰ ਸਾਡਾ ਵੀ ਫਰਜ਼ ਬਣਦਾ ਹੈ। ਬਾਕੀਆਂ ਨੇ ਵੀ ਵਾਰੀ ਵਾਰੀ ਮੱਥਾ ਟੇਕਿਆ, ਪਰ ਇੱਕ ਬਹੁਤਾ ਹੰਕਾਰਿਆ ਸੀ, ਉਹਨੇ ਨਾ ਸਵਾਲ ਕੀਤਾ ਗੁਰੂ ਕਲਗੀਧਰ ਪਾਤਸ਼ਾਹ ਨੂੰ। ਉਹ ਕਹਿੰਦਾ ਵੀ ਤੂੰ ਚੜ੍ਹਦੀ ਜਵਾਨੀ ਦਾ ਗੁਰੂ ਹੈ ਗੋਬਿੰਦ ਸਿੰਘ, ਸਾਡੇ ਵੱਡੇ ਗੋਰਖਨਾਥ ਵਰਗੇ ਗੁਰੂ ਹੈ ਜਿਨ੍ਹਾਂ ਕੋਲੋਂ ਅਸੀਂ ਜੋਗ ਮੰਤ ਸਿੱਖਿਆ ਹੈ। ਮੈਂ ਤੇ ਕਹਿੰਦਾ ਹੈਰਾਨ ਇਸ ਗੱਲੋਂ ਹੈ ਕਿ ਜਿਹੜੇ ਗੁਰੂ ਦੇ ਮਗਰ ਲੱਗ ਕੇ ਅਸੀਂ ਜੋਗ ਸਿੱਖ ਰਹੇ ਸੀ, ਉਹ ਗੁਰੂ ਇੱਥੇ ਆ ਕੇ ਬਦਲੀ ਗਿਆ।
ਤੇ ਸਵਾਲ ਇਹਨੇ ਇਹ ਕੀਤਾ, ਸਵਾਲ ਜਿਹੜਾ ਸੀ ਨਾ ਸੁਣਿਓ ਚੇਲੇ ਦਾ, ਕਲਗੀਧਰ ਪਾਤਸ਼ਾਹ ਨੂੰ ਇਹ ਸਵਾਲ ਸੀ ਵੀ ਤੇਰਾ ਗੁਰੂ ਕਿਹੜਾ ਹੈ? ਆ ਬੇਨਤੀ ਹੈ ਮੇਰੀ, ਸਾਰੀ ਸੰਗਤ ਸੁਣਿਓ। ਸਵਾਲ ਕੀਤਾ ਜੋਗੀ ਦੇ ਚੇਲੇ ਨੇ ਕਲਗੀਧਰ ਪਾਤਸ਼ਾਹ ਨੂੰ ਵੀ ਤੁਹਾਡਾ ਗੁਰੂ ਕਿਹੜਾ ਹੈ? ਇਹ ਸਵਾਲ ਕਦੇ ਸੁਮੇਰ ਪਰਬਤ ਜੋਗੀਆਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕੀਤਾ ਸੀ। ਕਵਨ ਮੂਲ ਕਵਨ ਮਤ ਵੇਲਾ, ਤੇਰਾ ਕਵਨ ਗੁਰੂ ਜਿਸ ਕਾ ਤੂੰ।
ਚੇਲਾ।
ਤੇ ਬਾਬੇ ਨਾਨਕ ਨੇ ਕੀ ਕਿਹਾ? ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਅੱਜ ਦਸਵਾਂ ਜਾਮਾ ਹੈ, ਦਸਵੇਂ ਜਾਮੇ ਵਿੱਚ ਕੁਰੂਕਸ਼ੇਤਰ ਬੈਠੇ ਨੇ ਮੇਰੇ ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਜੋਗੀ ਆਏ, ਮਦਨਨਾਥ ਆਗੂ ਸੀ, ਉਹ ਗੁਰੂ ਦਾ ਹੋ ਗਿਆ। ਚੇਲੇ ਨੇ ਸਵਾਲ ਕੀਤਾ, ਕਹਿੰਦੇ ਤੁਹਾਡਾ ਗੁਰੂ ਕਿਹੜਾ ਹੈ? ਚੌਪਈ ਸਾਹਿਬ ਵਿੱਚ ਬਚਨ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਵਾਬ ਦਿੰਦਿਆਂ ਇਹ ਕਹਿੰਦੇ, ਆਦ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ।
ਸਮਝਿਓ।
ਕਹਿੰਦੇ ਕਿਹਨੂੰ ਮੰਨਦੇ ਹੋ? ਗੁਰੂ ਕਲਗੀਧਰ ਪਾਤਸ਼ਾਹ ਨੇ ਇਸ ਚੇਲੇ ਦੇ ਹਰ ਸਵਾਲ ਦਾ ਜਵਾਬ ਦਿੰਦਿਆਂ ਹੋਇਆਂ ਇਹਨੂੰ ਕਿਵੇਂ ਆਪਣੇ ਨਾਲ ਖਿੱਚਿਆ, ਇਹ ਸਾਰੀ ਬੇਨਤੀ।
ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ। ਜੋਗੀ ਆਖੇ ਮਜ਼ਹਬ ਦਾ ਬਾਣ ਕੱਸਿਆ, ਜੋਗੀ ਆਖੇ ਮਜ਼ਹਬ ਦਾ ਬਾਣ ਕੱਸਿਆ, ਗੁਰੂ ਦਸ਼ਮੇਸ਼ ਜੀ ਨੇ ਇਹ ਤਾਂ ਦੱਸਿਆ, ਗੁਰੂ ਦਸ਼ਮੇਸ਼ ਜੀ ਨੇ ਇਹ ਤਾਂ ਦੱਸਿਆ। ਹੱਲ ਕੀਤਾ ਗੁਰਾਂ ਉਸ ਦੇ ਸਵਾਲ ਨੂੰ, ਹੱਲ ਕੀਤਾ ਗੁਰਾਂ ਉਸ ਦੇ ਸਵਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ। ਇੱਕ ਤੋਂ ਬਗੈਰ ਦੂਜੇ ਨੂੰ ਧਿਆਇਆ ਨਾ, ਦੇਵਤਾ ਰਸੂਲ ਕੋਈ ਵਡਿਆਇਆ ਨਾ। ਇੱਕ ਤੋਂ ਬਗੈਰ ਦੂਜੇ ਨੂੰ ਧਿਆਇਆ ਨਾ, ਦੇਵਤਾ ਰਸੂਲ ਕੋਈ ਵਡਿਆਇਆ ਨਾ, ਦੇਵਤਾ ਰਸੂਲ ਕੋਈ ਵਡਿਆਇਆ ਨਾ।
ਹਿਰਦੇ 'ਚ ਰੱਖ ਹਰੀ ਦੇ ਖਿਆਲ ਨੂੰ, ਹਿਰਦੇ 'ਚ ਰੱਖ ਹਰੀ ਦੇ ਖਿਆਲ ਨੂੰ,
ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ। ਝੂਠੇ ਲੋਕਾਂ ਰੱਬ ਵਿੱਚ ਪਾਈਆਂ ਵੰਡੀਆਂ, ਝੂਠੇ ਲੋਕਾਂ ਰੱਬ ਵਿੱਚ ਪਾਈਆਂ ਵੰਡੀਆਂ, ਕਾਫਰ ਮਲੇਸ਼ਕਾ ਕਰਨ ਭੰਡੀਆਂ, ਕਾਫਰ ਮਲੇਸ਼ਕਾ ਕਰਨ ਭੰਡੀਆਂ।
ਤੋੜਨਾ ਹੈ ਅਸੀਂ ਇਹ ਭਰਮ ਜਾਲ ਨੂੰ, ਤੋੜਨਾ ਹੈ ਅਸੀਂ ਇਹ ਭਰਮ ਜਾਲ ਨੂੰ, ਮੰਨਦੇ ਹਾਂ ਅਸੀਂ
ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ। ਰਾਮ ਤੇ ਪ੍ਰਭੂ ਅੱਲਾ ਤੇ ਰਹੀਮ ਓ, ਸਤ ਕਰਤਾਰ ਕਾਦਰ ਕਰੀਮ ਓ। ਰਾਮ ਤੇ ਪ੍ਰਭੂ ਅੱਲਾ ਤੇ ਰਹੀਮ ਓ, ਸਤ ਕਰਤਾਰ ਕਾਦਰ ਕਰੀਮ ਓ, ਸਤ ਕਰਤਾਰ ਕਾਦਰ ਕਰੀਮ ਓ।
ਵਿਰਲਾ ਪਛਾਣੇ ਕਰਤੇ ਦੀ ਚਾਲ ਨੂੰ, ਵਿਰਲਾ ਪਛਾਣੇ ਕਰਤੇ ਦੀ ਚਾਲ ਨੂੰ,
ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ।
ਸਾਰਿਆਂ ਜੀਆਂ ਦਾ ਸਾਗਰਾ ਸਹਾਈ ਜੋ, ਸਾਰਿਆਂ ਜੀਆਂ ਦਾ ਸਾਗਰਾ ਸਹਾਈ ਜੋ, ਸਾਰਾ ਹੀ ਪਸਾਰਾ ਉਸ ਦੀ ਖੁਦਾਈ ਜੋ, ਸਾਰਾ ਹੀ ਪਸਾਰਾ ਉਸ ਦੀ ਖੁਦਾਈ ਜੋ।
ਕੌਣ ਜਾਣੇ ਕੀਤੇ ਉਸ ਦੇ ਕਮਾਲ ਨੂੰ, ਕੌਣ ਜਾਣੇ ਕੀਤੇ ਉਸ ਦੇ ਕਮਾਲ ਨੂੰ।
ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ, ਮੰਨਦੇ ਹਾਂ ਅਸੀਂ ਇੱਕੋ ਹੀ ਅਕਾਲ ਨੂੰ।
ਜੋਗੀ ਦਾ ਚੇਲਾ ਕਹਿੰਦਾ, ਤੁਸੀਂ ਇੱਕ ਅਕਾਲ ਦੀ ਗੱਲ ਕਰਦੇ ਹੋ, ਪਰ ਜਿਸ ਗੱਦੀ ਗੁਰਿਆਈ ਤੇ ਤੁਸੀਂ ਬੈਠੇ ਹੋ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ, ਜਿੱਥੋਂ ਸ਼ੁਰੂਆਤ ਹੋਈ ਹੈ ਸਿੱਖ ਧਰਮ ਦੀ, ਕਹਿੰਦੇ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਜ਼ਿਕਰ ਕੀਤਾ ਇਹ ਤਿੰਨ ਤਾਕਤਾਂ ਦਾ, ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਦਾ। ਕੀ ਇਹਨਾਂ ਵਿੱਚੋਂ ਵੀ ਕਿਸੇ ਨੂੰ ਮੰਨਦੇ ਹੋ? ਸਤਿਗੁਰੂ ਪਾਤਸ਼ਾਹ ਕਹਿੰਦੇ, ਕਿਸ਼ਨ ਵਿਸ਼ਨ ਕਬਹੂ ਨਾ ਧਿਆਊ। ਤੇ ਜੋਗੀ ਦੇ ਚੇਲੇ ਨੂੰ ਕਿਹਾ, ਜੋਗੀ ਨੂੰ, ਮਦਨਨਾਥ ਜੋਗੀ ਦਾ ਚੇਲਾ ਸੀ ਜਿਹੜਾ ਸਵਾਲ ਕਰ ਰਿਹਾ ਸੀ, ਜੋਗ ਦੇ ਬਾਣ ਕਸ ਕਸ ਕੇ ਮੇਰੇ ਸਤਿਗੁਰੂ ਪਾਤਸ਼ਾਹ ਵੱਲ ਛੱਡਦਾ ਹੈ ਤੇ ਸਤਿਗੁਰੂ ਖੁੰਡੇ ਕਰ ਰਹੇ ਨੇ ਆਪਣੇ ਸ਼ਬਦਾਂ ਦੇ ਨਾਲ, ਗਿਆਨ ਦੇ ਤੀਰ ਨਾਲ। ਮੇਰੇ ਸਤਿਗੁਰੂ ਪਾਤਸ਼ਾਹ ਉਹਦੀ ਆਤਮਾ ਨੂੰ ਵਿੰਨ੍ਹ ਰਹੇ ਨੇ, ਉਹਦੇ ਹਰ ਸਵਾਲ ਦਾ ਜਵਾਬ ਦੇ ਰਹੇ ਨੇ। ਉਹਨੇ ਪੜ੍ਹਿਆ, ਉਹ ਕਹਿੰਦਾ ਗੁਰੂ ਨਾਨਕ ਨੇ ਕਿਹਾ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਵੀ ਅੱਗੇ ਵੀ ਪੜ੍ਹੋ, ਕੇਵਲ ਇੰਨਾ ਹੀ ਥੋੜ੍ਹੀ ਪੜ੍ਹੀ ਜਾਣਾ ਹੈ। ਬਾਬੇ ਨੇ ਐਗਜ਼ਾਮਪਲ ਉਦਾਹਰਨ ਦਿੱਤੀ ਹੈ ਕਿ ਲੋਕ ਮੰਨਦੇ ਨੇ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਦੀਵਾਨ ਭਾਵ ਵਿਸ਼ਨੂੰ, ਬ੍ਰਹਮਾ ਤੇ ਸ਼ਿਵ ਜੀ। ਖਿਆਲ ਕਰੋ, ਗੁਰੂ ਨਾਨਕ ਦੇਵ ਮਹਾਰਾਜ ਨੇ ਅੱਗੇ ਜੋ ਕਿਹਾ ਅਸੀਂ ਉਹਨੂੰ ਕਦੇ ਵਿਚਾਰਿਆ ਨਹੀਂ, ਸਮਝਿਆ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਨੇ ਜੇ ਕਿਹਾ ਪਵਨ ਆਰੰਭ ਸਤਿਗੁਰ ਵਰ ਮੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਗੁਰੂ ਹੈ ਤੇ ਸ਼ਬਦ ਬਾਬਾ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ। ਪਰਮਾਤਮਾ ਦੇ ਦੋ ਸਰੂਪ ਨੇ, ਨਿਰਗੁਣ ਤੇ ਸਰਗੁਣ। ਨਿਰਗੁਣ ਮਹਿਸੂਸ ਕੀਤਾ ਜਾ ਸਕਦਾ ਹੈ, ਜਰੇ ਜਰੇ ਵਿੱਚ ਹੈ, ਹਰ ਥਾਂ ਵਿਆਪਕ ਹੈ। ਅਦ੍ਰਿਸ਼ਟ ਹੈ, ਦਿਸਦਾ ਨਹੀਂ। ਦਿਸਦਾ ਉਦੋਂ ਹੀ ਹੈ ਜਦੋਂ ਆਤਮਾ ਪਵਿੱਤਰ ਹੋ ਜਾਂਦੀ ਹੈ ਤੇ ਉਹਦੇ ਵਿੱਚ ਲੀਨ ਹੋ ਜਾਂਦੀ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਏਦਾ, ਕੱਟੇ ਹਉਮੈ ਰੋਗ ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਰੱਬ ਨੂੰ ਉਹੀ ਮਿਲਦੇ ਨੇ ਜਿਹੜੇ ਉਹਦੇ ਰਾਹ ਤੇ ਤੁਰਦੇ ਨੇ, ਪਰ ਔਖਾ ਬਹੁਤ ਹੈ।
ਸੰਜੋਗ।
ਕਲਗੀਧਰ ਪਾਤਸ਼ਾਹ ਕਹਿੰਦੇ ਕਹਿੰਦੇ ਇੰਨਾ ਹੀ ਆਉਂਦਾ ਏ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ, ਕੇ ਅੱਗੇ ਵੀ ਆਉਂਦਾ ਹੈ।
ਸਤਿਗੁਰੂ ਪਾਤਸ਼ਾਹ ਨੇ ਜਦੋਂ ਇਹ ਕਿਹਾ ਤੇ ਚੁੱਪ ਕਰ ਗਿਆ। ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ, ਫਿਰ ਤੇਰੀ ਚੁੱਪ ਨੂੰ ਅਸਾਂ ਤੋੜਨਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਉਹ ਵੇਖੈ ਉਹਨਾਂ ਨਜ਼ਰ ਨਾ ਆਵੇ ਬਹੁਤਾ ਏ। ਆਦੇਸ ਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਚਰਨਾਂ ਤੇ ਢਹਿ ਪਿਆ। ਇਹਨਾਂ ਸਾਰਿਆਂ ਨੇ ਸਿੱਖੀ ਦੀ ਦਾਤ ਮੰਗੀ ਤੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਢਹਿ ਕੇ ਇਹ ਕਿਵੇਂ ਅਰਜ਼ੋਈਆਂ ਕਰ ਰਹੇ ਨੇ, ਧਿਆਨ ਨਾਲ ਦਿਓ। ਮੈਂ ਇੱਕ ਵਾਰ ਕਹਿਣੀ ਸਮਾਪਤੀ ਕਰ ਦੇਣੀ, ਹੁਕਮ ਲਾ ਦਿੱਤਾ। ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਜੀਵਨ ਦੀ ਗੱਲ ਕਰਨੀ ਹੈ। ਇੱਕ ਵਾਰੀ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਪਾਤਸ਼ਾਹ ਇਹਨਾਂ ਨੂੰ ਸਿੱਖੀ ਦੀ ਦਾਤ ਦਿੰਦੇ ਨੇ, ਫਿਰ ਸਮੇਂ ਨਾਲ ਸਿੰਘ ਸੱਜਦੇ ਆ। ਆਉਣ ਵਾਲੀਆਂ ਲੜਾਈਆਂ ਦੇ ਵਿੱਚ ਇਹ ਜੋਗੀ ਨੇ ਜਿਹੜੇ ਸਿੰਘ ਸੱਜ ਕੇ ਫਿਰ ਖਾਲਸਾ ਪੰਥ ਦੇ ਨਾਲ ਹੋ ਕੇ ਇਹ ਮੁਗਲਾਂ ਨਾਲ ਲੜਦੇ ਰਹੇ ਨੇ ਪਿਆਰਿਓ। ਤੇ ਕੁਰੂਕਸ਼ੇਤਰ ਤੋਂ ਵਾਪਸ ਆਉਂਦਿਆਂ ਇੱਕ ਜੰਗ ਹੋਇਆ ਚਮਕੌਰ। ਇਹ ਚਮਕੌਰ ਦਾ ਪਹਿਲਾ ਜੰਗ ਸੀ ਜਿਹੜਾ ਕੁਰੂਕਸ਼ੇਤਰ ਤੋਂ ਜਦੋਂ ਜੋਗੀਆਂ ਨੂੰ ਸਿੱਖੀ ਸਤਿਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਤੇ ਜੋਗੀਆਂ ਨੂੰ ਨਾਲ ਲੈ ਕੇ ਆਏ ਤੇ ਕੁਰੂਕਸ਼ੇਤਰ ਇੱਥੇ ਜੰਗ ਹੋਇਆ ਸੀ ਅਜਮੇਰ ਚੰਦ ਦੇ ਨਾਲ, ਸੂਬੇ ਸਰਹੰਦ ਵਜ਼ੀਰ ਖਾਨ ਨਾਲ, ਤੇ ਦਿੱਲੀ ਤੋਂ ਆਏ ਹੋਏ ਦੋ ਜਰਨੈਲ ਸੀ ਸ਼ਹਿਜ਼ਾਦ ਬੇਗ ਤੇ ਆਲਫ ਖਾਂ। ਇਹ ਸ਼ਹਿਜ਼ਾਦ ਬੇਗ ਵੀ ਗੁਰੂ ਦਾ ਹੋ ਗਿਆ ਸੀ। ਚਮਕੌਰ ਦਾ ਪਹਿਲਾ ਜੰਗ ਹੈ, ਕਦੇ ਪੜ੍ਹੇ ਸਾਨੂੰ ਤੇ ਪਤਾ ਹੀ ਨਹੀਂ, ਅਸੀਂ ਤੇ ਕੋਈ ਜੰਗ ਮੰਨਦੇ ਆ ਨਾ ਬਈ ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ, ਕੁੱਲ ਗਿਣਤੀ ਚਾਲੀ ਸ਼ਹੀਦ ਹੋਣ ਵਾਲਿਆਂ ਦੀ ਜਿੱਥੇ ਸ਼ਹੀਦ ਹੋਏ, ਉਹ ਚਮਕੌਰ ਦਾ ਸੀ ਉਹ ਜੰਗ ਉਹੀ ਮੰਨਦੇ ਆ ਕੇਵਲ, ਪਰ ਉਹ ਦੂਜਾ ਜੰਗ ਹੈ ਵੱਡਾ, ਆਸਾਮੀ ਉਹ ਜੰਗ ਸੀ। ਇੱਕ ਪਾਸੇ ਦਸ ਲੱਖ, ਦੂਸਰੇ ਪਾਸੇ ਚਾਲੀ। ਜਫਰਨਾਮਾ ਹੈ ਸਤਿਗੁਰੂ ਪਾਤਸ਼ਾਹ ਦਾ, ਭੁਲੇਖਾ ਕੋਈ ਨਹੀਂ ਰਹਿ ਜਾਂਦਾ। ਫਿਰ ਕਿਤੇ ਸਮਾਂ ਬਣਿਆ ਤੇ ਆਪਾਂ ਉਹਦਾ ਜ਼ਿਕਰ ਕਰਾਂਗੇ। ਫਾਰਸੀ ਦੇ ਜਿਹੜੇ ਸ਼ੇਰ ਨੇ, ਗੁਰਸਨੇ ਸੇ ਕਾਰੇ ਕੁਨੰਦ ਚਿਲ ਨਰ ਕਾ ਗਏ ਲੱਖ ਬਰਿਆਇਤ ਪਰੋ ਬੇਖਬਰ। ਕਲਗੀਧਰ ਪਾਤਸ਼ਾਹ ਨੇ ਆਪ ਲਿਖ ਦਿੱਤਾ ਤੇ ਦਸ ਲੱਖ ਦਾ ਜ਼ਿਕਰ ਉਹਨਾਂ ਦੀ ਚਿੱਠੀ ਵਿੱਚ ਸੀ, ਉਹਨਾਂ ਦਾ ਲਿਖਿਆ ਲਿਖਿਆ ਵੀ ਉਹਨਾਂ ਲਿਖਿਆ ਕਿ ਗੋਬਿੰਦ ਸਿੰਘ ਅਸੀਂ ਗਿਣਤੀ 'ਚ ਦਸ ਲੱਖ, ਉਹਨਾਂ ਦਾ ਲਿਖਿਆ, ਗੁਰੂ ਨੇ ਲਿਖਿਆ। ਜਿਹੜੇ ਕਹਿੰਦੇ ਨਾ ਕਿ ਤਰਕਵਾਦੀ ਸਾਡੇ ਬਹੁਤੇ ਪ੍ਰਚਾਰਕ ਜੀ ਗੁਰੂ ਬਾਹਰ ਗਿਣਨ ਵਾਸਤੇ ਗਿਆ ਸੀ, ਉਹਨਾਂ ਨੂੰ ਨਲਾਇਕਾਂ ਨੂੰ ਇਹ ਨਹੀਂ ਪਤਾ ਵੀ ਦੂਤ ਲੈ ਕੇ ਆਇਆ ਚਿੱਠੀ ਉਹਨਾਂ ਦੀ। ਵਜ਼ੀਰ ਖਾਨ ਨੇ ਹਊਗਾ ਬਣਾਇਆ, ਉਹਨੇ ਲਿਖਿਆ ਕਿ ਗੋਬਿੰਦ ਸਿੰਘ ਅਸੀਂ ਗਿਣਤੀ 'ਚ ਦਸ ਲੱਖ ਆ। ਬਹੁਤ ਗਿਣਤੀ ਸੀ, ਸਾਰੇ ਪਾਸੇ ਤੇ ਛਾਉਣੀਆਂ ਪਈਆਂ ਹੋਈਆਂ ਸੀ। ਉਹਨਾਂ ਭਾਵੇਂ ਡਰਾਵੇ ਵਜੋਂ ਵੀ ਗੁਰੂ ਇੱਕ ਵਾਰੀ ਆਪਣੇ ਪੰਥ ਨੂੰ ਤੋੜਨ ਦਾ ਐਲਾਨ ਕਰ ਦੇਵੇ ਤੇ ਸਾਡੇ ਸਾਹਮਣੇ ਗੋਡੇ ਟੇਕ ਦੇਵੇ, ਹਾਰ ਮੰਨ ਲੈ ਆਪਣੀ। ਮੈਦਾਨੇ ਜੰਗ ਵਿੱਚ ਜਿੱਤ ਹਾਰ ਦੀ ਗੱਲ ਕੁਝ ਹੋਰ ਹੈ, ਪਰ ਕਿਸੇ ਨੂੰ ਝੁਕਾ ਲੈਣਾ ਇਹ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਝੁਕਾਉਣਾ ਚਾਹੁੰਦੇ ਸੀ, ਪਰ ਮੇਰੇ ਸਤਿਗੁਰੂ ਪਾਤਸ਼ਾਹ ਨੇ ਇੱਕ ਇੱਕ ਸਿੰਘ ਨੂੰ ਸਵਾ ਲੱਖ ਨਾਲ ਲੜਾ ਦਿੱਤਾ। ਉਹ ਚਮਕੌਰ ਦਾ ਦੂਜਾ ਜੰਗ ਹੈ। ਚਮਕੌਰ ਦਾ ਪਹਿਲਾ ਜੰਗ ਉਦੋਂ ਹੋਇਆ ਜਦੋਂ ਆ ਕੁਰੂਕਸ਼ੇਤਰ ਤੋਂ ਸਤਿਗੁਰੂ ਪਾਤਸ਼ਾਹ ਅਨੰਦਪੁਰ ਸਾਹਿਬ ਆਏ ਸੀ ਤੇ ਰਸਤੇ ਦੇ ਵਿੱਚ ਸ਼ਹਿਜ਼ਾਦ ਬੇਗ ਔਰੰਗਜ਼ੇਬ ਦਾ ਭੇਜਿਆ ਜਰਨੈਲ ਗੁਰੂ ਦਾ ਹੋ ਗਿਆ ਸੀ ਇਸ ਜੰਗ ਦੇ ਵਿੱਚ।
ਇਹੀ ਸ਼ਹਿਜ਼ਾਦ ਬੇਗ ਹੈ ਜਿਹੜਾ ਸੈਦ ਖਾਨ ਨੂੰ ਕਹਿੰਦਾ ਸੀ, ਉਹ ਸੈਦ ਖਾਨ ਵਾਪਸ ਮੁੜ ਜਾ ਜਾਂ ਗੁਰੂ ਦੇ ਚਰਨਾਂ ਤੇ ਡਿੱਗ ਜਾ। वो संतों के लिए बका लेके आया, दुष्टों के लिए कजा लेके आया, भक्ति को महफूज रखने के लिए पत्थर पे घिस के हिना लेके आया, वो जनता का दिल में दर्द लेके आया, उस दर्द की वो दुआ लेके आया। झुक जाओ सत्कार से सुनने वालों, खुदा का संदेशा खुदा लेके आया। ਇਹ ਸ਼ਹਿਜ਼ਾਦ ਬੇਗ ਉਹੀ ਹੈ ਜਿਹੜਾ ਸੈਦ ਖਾਨ ਨੂੰ ਪਹਿਲਾਂ ਕਿ ਗੁਰੂ ਨੇ ਭੇਜਿਆ ਹੀ ਸ਼ਹਿਜ਼ਾਦ ਬੇਗ ਨੂੰ ਸੀ ਪਹਿਲਾਂ ਵੀ ਜਾਓ ਸੈਦ ਖਾਨ ਦੇ ਮੁਕਾਬਲੇ ਤੇ, ਨਾਲੇ ਸ਼ਾਇਦ ਹੋ ਸਕਦਾ ਕੋਈ ਸਵਾਲ ਜਵਾਬ ਹੋ ਜਾਣ। ਫਿਰ ਵੀ ਨਸੀਰਾਂ ਦੀ ਅਰਦਾਸ ਸੀ ਨਾ ਵੀ ਮੇਰੇ ਵੀਰ ਨੂੰ ਗਿਆਨ ਦੇ ਤੀਰ ਮਾਰ ਕੇ ਮਾਰ ਦੇਣਾ ਹੈ, ਇਹਦਾ ਹੰਕਾਰ ਮਾਰਨਾ ਹੈ, ਸਰੀਰ ਕਰਕੇ ਨਹੀਂ ਮਾਰਨਾ ਹੈ। ਸਰੀਰ ਕਰਕੇ ਮਾਰਨਾ ਹੈ ਵੀ ਛੋਟੀ ਗੱਲ ਹੈ, ਜ਼ਮੀਰ ਕਰਕੇ ਕਿਸੇ ਨੂੰ ਬਦਲ ਦੇਣਾ। ਉਹ ਜਿਹੜਾ ਵੱਡਾ ਜਰਨੈਲ ਹੰਕਾਰਿਆ ਫਿਰਦਾ ਸੀ ਸੈਦ ਖਾਨ, ਕੁਰਾਨ ਦੀਆਂ ਕਸਮਾਂ ਚੁੱਕ ਕੇ ਆਇਆ ਸੀ, ਮੇਰੇ ਸਤਿਗੁਰੂ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕੀਤੇ ਤੇ ਫਿਰ ਐਸਾ ਫਕੀਰ ਹੋਇਆ ਕਿ ਸਾਰੀ ਹਯਾਤੀ ਸਾਰੀ ਜ਼ਿੰਦਗੀ ਫਿਰ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਵਰਤੀ ਉਹਦੇ ਜੀਵਨ ਵਿੱਚ, ਖੁਦਾ ਖੁਦਾ ਅੱਲਾ ਅੱਲਾ ਜਪਦਾ ਰਿਹਾ। ਅਖੀਰ ਵੇਲੇ ਕਲਗੀਧਰ ਪਾਤਸ਼ਾਹ ਨੇ ਜਿਹੜਾ ਬਚਨ ਦਿੱਤਾ ਸੀ, ਉਹਨਾਂ ਬਚਨਾਂ ਦੀ ਪਾਲਣਾ ਕਰਦੇ ਹੋਏ ਉਹਨੇ ਯਾਦ ਕੀਤਾ ਸੀ ਹੁਣ ਸਰੀਰ ਛੱਡਣਾ ਹੈ, ਆਓ। ਤੇ ਇੱਕੋ ਵਾਰੀ ਮੇਰੇ ਸਤਿਗੁਰੂ ਪਾਤਸ਼ਾਹ ਕਦੇ ਦੁਆਬੇ ਉਹ ਆਏ ਨਹੀਂ। ਕਲਗੀਧਰ ਪਾਤਸ਼ਾਹ ਮਾਲਵੇ ਵਿੱਚ ਹੀ ਵਿਚਰੇ ਨੇ, ਇਤਿਹਾਸ ਹੈ, ਦੁਆਬੇ ਨਹੀਂ ਆਏ, ਮਾਝੇ ਨਹੀਂ ਆਏ। ਇੱਕੋ ਵਾਰੀ ਉਹਨਾਂ ਨੇ ਦਰਿਆ ਸਤਲੁਜ ਪਾਰ ਕੀਤਾ ਹੈ ਤੇ ਜਿੱਥੇ ਉਹ ਸੈਦਾ ਭਾਵ ਸੈਦ ਖਾਨ ਜਿਹੜਾ ਸੀ ਰੱਬ ਦਾ ਪਿਆਰਾ ਭਗਤੀ ਕਰ ਰਿਹਾ ਸੀ ਨਾ, ਉਹ ਯਾਦ ਕਰਦਾ ਸੀ ਤੇ ਸਤਿਗੁਰੂ ਪਾਤਸ਼ਾਹ ਉਹਦੇ ਕੋਲ ਗਏ ਤੇ ਉਹਨੇ ਆਪਣਾ ਸਰੀਰ ਦਾ ਚੋਲਾ ਗੁਰੂ ਦੇ ਚਰਨਾਂ ਵਿੱਚ ਤਿਆਗਿਆ। ਆਓ ਸਮਾਂ ਨਹੀਂ ਮੇਰੇ ਕੋਲ, ਕਿਉਂਕਿ ਢਾਡੀਆਂ ਵਾਸਤੇ ਸਮਾਂ ਹੈ ਚਾਹੀਦਾ ਤੇ ਖੁੱਲ੍ਹਾ ਹੈ, ਪਰ ਮੈਨੂੰ ਤੁਸੀਂ ਅਨਾਉਂਸ ਤੇ ਕੀਤਾ, ਪਰ ਮੈਂ ਮਾਫੀ ਚਾਹੁੰਦਾ ਹਾਂ ਕਿਉਂਕਿ ਸਫ਼ਰ ਮੇਰਾ ਲੰਮੇਰਾ ਹੈ, ਕੱਲ੍ਹ ਨੂੰ ਵੀ ਪ੍ਰੋਗਰਾਮ ਹੈ, ਵਾਰ ਹੀ ਕਹਿਣੀ ਹੈ। ਇੱਕ ਵਾਰੀ ਸਾਰੇ ਮਿਲ ਕੇ ਅਸੀਸ ਦਿੰਦਿਆਂ ਸੰਗਤੀ ਰੂਪ ਵਿੱਚ ਆਖੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਧੰਨ ਕਲਗੀਧਰ ਪਾਤਸ਼ਾਹ ਦਾ ਜੀਵਨ ਪੜ੍ਹਨਾ ਹੋਵੇ ਕਈ ਜ਼ਿੰਦਗੀਆਂ ਚਾਹੀਦੀਆਂ ਨੇ, ਕਈ ਜਨਮ ਚਾਹੀਦੇ ਨੇ। ਜੇ ਨਾ ਆਉਂਦਾ ਗੁਰੂ ਗੋਬਿੰਦ ਸਿੰਘ ਕਦੇ ਭਾਰਤ ਦੇਸ਼ ਮਹਾਨ ਨਾ ਹੁੰਦਾ, ਨਾ ਹਿੰਦੂ ਤੇ ਨਾ ਹਿੰਦੀ ਹੁੰਦੀ, ਅੱਜ ਇਹ ਹਿੰਦੁਸਤਾਨ ਨਾ ਹੁੰਦਾ, ਮੰਦਰ ਸ਼ਿਵਾਲੇ ਠਾਕੁਰ ਦੁਆਰੇ ਪਾਠ ਪੂਜਾ ਵਿਗਿਆਨ ਨਾ ਹੁੰਦਾ, ਇਹ ਟਿੱਕੇ ਜੱਜੂ ਨਜ਼ਰ ਨਾ ਆਉਂਦੇ ਜੇ ਪਿਤਾ ਗੁਰੂ ਕੁਰਬਾਨ ਨਾ ਹੁੰਦਾ, ਜੇ ਨਾ ਸਾਡਾ ਪੰਥ ਖਾਲਸਾ ਹਰ ਕੋਈ ਇੱਥੇ ਖਾਨ ਨਹੀਂ ਹੁੰਦਾ, ਲਹਿਰਾਉਣਾ ਸੀ ਹੈਦਰੀ ਝੰਡਾ ਆਹ ਕੇਸਰੀ ਜੇ ਨਿਸ਼ਾਨ ਨਾ ਹੁੰਦਾ, ਸਾਗਰ ਜੇ ਦਸ਼ਮੇਸ਼ ਨਾ ਹੁੰਦਾ, ਥਾਂ ਥਾਂ ਕਬਰਸਤਾਨ ਹੀ ਹੁੰਦਾ। ਇੱਕ ਵਾਰੀ ਸਾਰੀ ਸੰਗਤ ਫਿਰ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਉਹਦੀ ਫੌਜ ਦੇ ਜਰਨੈਲ ਸਮੇਂ-ਸਮੇਂ ਨਾਲ ਦੁਸ਼ਮਣ ਦਾ ਮੁਕਾਬਲਾ ਕਰਦੇ ਰਹੇ। ਫਿਰ ਵੀਹਵੀਂ ਸਦੀ ਦੇ ਮਹਾਨ ਜਰਨੈਲ ਦੀ ਗੱਲ ਜਦੋਂ ਜ਼ਬਾਨ ਤੇ ਆਉਂਦੀ ਹੈ ਤੇ ਉਹ ਜਜ਼ਬਾ, ਉਹ ਸਾਹਸ, ਉਹ ਦਲੇਰੀ, ਉਹ ਸੂਰਮਤਾਈ, ਉਹ ਸਿੱਖੀ ਦੀ ਗੈਰਤ, ਉਹ ਸਿੱਖੀ ਦੀ ਅਣਖ, ਉਹ ਸਿੱਖੀ ਦਾ ਇਖਲਾਕ, ਉਹ ਕਿਰਦਾਰ, ਉਹ ਦੀਨ, ਉਹ ਈਮਾਨ, ਉਹ ਸਵੈਮਾਨ ਦੀ ਗੱਲ ਜਿਹੜੀ ਚੱਲਦੀ ਹੈ, ਉਹ ਵੀਹਵੀਂ ਸਦੀ ਦਾ ਮਹਾਨ ਜਰਨੈਲ ਹੈ, ਜਿਹਦੀ ਸ਼ਖਸੀਅਤ ਵਿੱਚੋਂ ਸਭ ਕੁਝ ਵੇਖਿਆ ਜਾ ਸਕਦਾ ਹੈ। ਸਿੱਖੀ ਦੀ ਆਨ ਕੀ ਹੈ, ਸ਼ਾਨ ਕੀ ਹੈ, ਕਿਰਦਾਰ ਕੀ ਹੈ, ਇਖਲਾਕ ਕੀ ਹੈ, ਦੀਨ ਕੀ ਹੈ, ਸਵੈਮਾਨ ਕੀ ਹੈ, ਸਬਰ ਕੀ ਹੈ, ਸਿਦਕ ਕੀ ਹੈ, ਸਾਹਸ ਕੀ ਹੈ, ਦਲੇਰੀ ਕੀ ਹੈ, ਸਭ ਕੁਝ। ਬਈ ਜੋ ਹੱਕਾਂ ਦਾ ਰਖਵਾਲਾ ਸੀ, ਜਿਹਨੂੰ ਕਹਿੰਦੇ ਭਿੰਡਰਾਂ ਵਾਲਾ ਸੀ, ਉਹਦੇ ਹੱਥ ਵਿੱਚ ਫੜਿਆ ਤੀਰ ਸੀ, ਗੱਲ ਤਿੰਨ ਹੁੰਦੀ ਆ, ਸ਼ਮਸ਼ੀਰ ਸੀ ਆ। ਉਹਦਾ ਨਾਂ ਸੁਣ ਕੇ ਸੀ ਕੰਬਦੇ ਕਈ ਲੀਡਰ ਡਰ ਡਰ ਉਹ ਸੀ ਸੰਤ ਜਰਨੈਲ ਸਿੰਘ ਨੂੰ ਭਿੰਡਰਾਂ ਵਾਲਾ ਉਹਦੇ ਵੇਖ ਪਾਇਆ ਪਿਸਤੌਲ ਸੀ, ਦੁਸ਼ਮਣ ਨੂੰ ਪੈਂਦੇ ਬਈ ਪੱਗ ਉੱਤੇ ਤੇ ਬਾਹਾਂ ਲੰਮੀਆਂ ਸੀ, ਜੋ ਅਣਖ ਗੈਰਤ ਦੀਆਂ ਉਹ ਵਿੱਚ ਪੰਜਾਬ ਦੇ ਰਹਿੰਦਾ, ਦਿੱਲੀ ਪਰਛਾਵੇਂ ਉਹ ਸੀ ਸੰਤ ਜਰਨੈਲ ਸਿੰਘ ਨੂੰ ਭਿੰਡਰਾਂ ਵਾਲਾ ਉਹ ਜਦ ਤਕਰੀਰਾਂ ਕਰਦਾ ਸੀ, ਦਿੱਲੀ ਦਾ ਹਾਕਮ ਉਹਦੇ ਨਾਲ ਸੀ ਫੌਜ ਦਲੇਰਾਂ ਦੀ, ਸਿੰਘ ਸ਼ੋਧੇ ਖਾੜਕੂ ਜੋ ਹੁੰਦੇ ਅਣਖੀਲੇ ਮਰਦ ਸਾਗਰਾ ਕਦੇ ਚੁੱਪ ਕਰਕੇ ਨਹੀਂ ਬਹਿੰਦੇ।
ਰਹਿੰਦੇ। ਕਹਿੰਦੇ। ਕੌਲ ਸੀ। ਹਮਲਾ ਸੀ। ਪੈਂਦੇ। ਕਹਿੰਦੇ। ਡਰਦਾ ਸੀ। ਸ਼ੇਰਾਂ ਦੀ।
ਉਹ ਸੀ ਸੰਤ ਜਰਨੈਲ ਸਿੰਘ ਨੂੰ ਭਿੰਡਰਾਂ ਵਾਲਾ।
ਸੀ ਆਗੂ ਟਕਸਾਲ ਦਾ, ਜਰਨੈਲਾਂ ਦਾ ਜਰਨੈਲ, ਜੋ ਹੱਕ ਸੱਚ ਲਈ ਜੂਝਿਆ, ਕੀਤਾ ਖੜਾ ਸਿੱਖੀ ਦਾ ਮਹਿਲ।
ਰਹਿੰਦਾ ਵਿੱਚ ਪੰਜਾਬ ਦੇ, ਰਹਿੰਦਾ ਵਿੱਚ ਪੰਜਾਬ ਦੇ, ਦਿੱਲੀ ਪਰਛਾਵੇਂ ਪੈਣ। ਸਾਡੇ
ਦਿਲ ਵਿੱਚ ਫੋਟੋ ਸੰਤ ਦੀ, ਦਿਲ ਵਿੱਚ ਫੋਟੋ ਸੰਤ ਦੀ, ਅਸੀਂ ਭਿੰਡਰਾਂ ਵਾਲੇ ਦੇ ਫੈਨ। ਉਹਦੇ ਹੱਥ ਵਿੱਚ ਫੜਿਆ ਤੀਰ ਸੀ ਤੇ ਗਲ ਪਾਇਆ ਪਿਸਤੌਲ। ਉਹਦੀ ਦੇਖ ਲੱਗੀ।
ਤਸਵੀਰ ਨੂੰ ਦੁਸ਼ਮਣ ਨੂੰ ਪੈਂਦੇ ਹਾਲ।
ਨਾ ਵੈਰੀ ਕੰਮਦੇ, ਨਾ ਵੈਰੀ ਕੰਮਦੇ, ਕਈ ਲੀਡਰ ਡਰ ਡਰ ਰਹਿਣਾ।
ਸਾਡੇ ਦਿਲ ਵਿੱਚ ਫੋਟੋ ਸੰਤ ਦੀ, ਦਿਲ ਵਿੱਚ ਫੋਟੋ ਸੰਤ ਦੀ, ਅਸੀਂ ਭਿੰਡਰਾਂ ਵਾਲੇ ਦੇ ਫੈਨ। ਨਹੀਂ ਜੋ ਚਿਰ ਅਸੀਂ ਭੁੱਲਣਾ ਕੀਤਾ ਫੌਜਾਂ ਨੇ ਜੋ ਕਾਰ, ਦਗਾਬਾਜ਼ ਫਿਰਕੂ ਹਾਕਮ ਸਾਡੇ ਨਾਲ ਕਮਾਇਆ ਵੈਰ।
ਖੂਨ ਉਬਾਲੇ ਖਾਂਦਾ, ਖੂਨ ਉਬਾਲੇ ਖਾਂਦਾ, ਔਖਾ ਸਲ ਸੀਨੇ ਵਿੱਚ ਸਹਿਣਾ। ਸਾਡੇ ਦਿਲ ਵਿੱਚ
ਫੋਟੋ ਸੰਤ ਦੀ, ਦਿਲ ਵਿੱਚ ਫੋਟੋ ਸੰਤ ਦੀ, ਅਸੀਂ ਭਿੰਡਰਾਂ ਵਾਲੇ ਦੇ ਫੈਨ। ਸ਼ੇਰ ਵਾਂਗਰਾਂ ਗਰਜਦੇ ਜਦੋਂ ਕਰਦਾ ਸੀ ਤਕਰੀਰ, ਉਹਦਾ ਬੋਲ ਜ਼ਬਾਨ ਤੋਂ ਨਿਕਲਿਆ ਸੀ ਚੰਦ ਤੋਂ ਕਸ਼ਮੀਰ।
ਅੱਜ ਵੀ।